ਲਗਾਤਾਰ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਮੈਂਟ ਜ਼ਰੂਰ ਕਰੋ। ਖਬਰਾਂ ਅਤੇ ਵਿਗਿਆਪਨ ਦੇ ਲਈ ਸਾਡੇ ਚੈਨਲ ਤੇ ਸੰਪਰਕ ਕਰੋ। ਪਿੰਡ ਸ਼ੇਰਪੁਰ ਗਿੱਦੜਬਾਹਾ ਦੇ ਲੋਕਾਂ ਨੇ ਬਿਜਲੀ ਮਹਿਕਮੇ ਦੇ ਜੇਈ ਮਨਦੀਪ ਸਿੰਘ ਦੇ ਖਿਲਾਫ ਕੀਤਾ ਰੋਸ ਪ੍ਰਦਰਸ਼ਨ। ਲੋਕਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਜੇਈ ਮਨਦੀਪ ਵੱਲੋਂ ਸਾਡੇ ਦਸ ਬਾਰਾਂ ਘਰਾਂ ਦੇ ਅੱਗੇ ਜ਼ਬਰਦਸਤੀ ਟਰਾਂਸਫਾਰਮ ਦੇ ਖੰਭੇ ਲਗਾ ਰਿਹਾ ਹੈ, ਜਿਸ ਨੂੰ ਅਸੀਂ ਨਹੀਂ ਲਗਵਾਉਣ ਦੇਵਾਂਗੇ, ਕਿਉਂਕਿ ਇਸ ਦੇ ਨਾਲ ਸਾਡੇ ਬੱਚਿਆਂ ਨੂੰ ਕਾਫੀ ਖਤਰਾ ਹੈ। ਇਸੇ ਨੂੰ ਦੇਖਦੇ ਹੋਏ ਅਸੀਂ ਜੇਈ ਮਨਦੀਪ ਨੂੰ ਦੂਸਰੀ ਓਰ ਸਰਕਾਰੀ ਜ਼ਮੀਨ ਦੇ ਵਿੱਚ ਟਰਾਂਸਫਾਰਮ ਲਗਾਉਣ ਲਈ ਕਿਹਾ ਤਾਂ ਉਸ ਵੱਲੋਂ ਜ਼ਬਰਦਸਤੀ ਇੱਥੇ ਲਗਾਉਣ ਦੀ ਗੱਲ ਕੀਤੀ ਗਈ ਹੈ, ਜੋ ਕਿ ਅਸੀਂ ਨਹੀਂ ਲੱਗਣ ਦੇਣਾ ਹੈ। ਇਸ ਸੰਬੰਧੀ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚੀ ਅਤੇ ਪਿੰਡ ਦੇ ਲੋਕਾਂ ਨਾਲ ਜੋ ਗੱਲਬਾਤ ਹੋਈ ਹੈ, ਉਹ ਵੀ ਤੁਹਾਨੂੰ ਸੁਣਾਵਾਂਗੇ। ਉੱਥੇ ਹੀ ਬਿਜਲੀ ਮਹਿਕਮੇ ਦੇ ਜੇਈ ਮਨਦੀਪ ਸਿੰਘ ਨਾਲ ਵੀ ਜਿਹੜੀ ਗੱਲਬਾਤ ਹੋਈ, ਉਹ ਵੀ ਤੁਹਾਨੂੰ ਸੁਣਾਵਾਂਗੇ। ਆਖਿਰ ਕੀ ਹੈ ਪੂਰਾ ਮਾਮਲਾ, ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Punjab JK news.
ਸੌ ਸਾਲ ਹੋ ਗਏ ਨੂੰ ਪੁੱਟਦੇ। ਨਹੀਂ, ਇਹਨਾਂ ਕੋਲੋਂ ਕਿਸੇ ਕੋਲ ਹੋਇਆ ਤਾਂ ਨਜਾਇਜ਼ ਹੋ ਰਿਹਾ।
ਬਿਜਲੀ ਬੋਰਡ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੇਈ ਮੁਰਦਾਬਾਦ, ਮਨਦੀਪ ਜੇਈ ਮੁਰਦਾਬਾਦ, ਬਿਜਲੀ ਬੋਰਡ ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ। ਸਾਡਾ ਏਕਾ ਜਿੰਦਾਬਾਦ।
ਤੁਹਾਨੂੰ ਕਿੱਥੇ ਕਿੱਥੇ ਰਿਟਰਨ
ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਬੋਰਡ ਮੁਰਦਾਬਾਦ।
ਦਿਖਾਓ ਕਿੱਥੇ ਰਜਿਸਟਰੀ ਹੋਈ ਹੈ, ਕਿਹਦੇ ਸਾਈਨ ਕਿਹਦੇ ਆ? ਦਿਖਾਓ, ਦਿਖਾਓ। ਕੌਣ ਹੈ ਸਰ? ਪੰਚਾਇਤ ਦੇ ਗ੍ਰਾਮ ਪੰਚਾਇਤ ਦੇ ਸਾਈਨ ਹੋਏ ਦੇ ਆ ਸਰ।
ਮਨਦੀਪ ਜੇਈ ਮੁਰਦਾਬਾਦ।
ਉੱਥੇ ਜਾ ਕੇ ਪੰਚਾਇਤ ਦੇ ਖਿਲਾਫ
ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ।
ਮੇਰਾ ਨਾਮ ਜੀ ਅਸ਼ਵਨੀ ਕੁਮਾਰ, ਪਿੰਡ ਸ਼ੇਰਪੁਰ ਗਿੱਦੜਪੁਰ।
ਕੀ ਪ੍ਰੋਬਲਮ ਆ ਰਹੀ ਜਿਹੜਾ ਤੁਹਾਡੇ ਤੇ ਰੋਸ਼ ਕੀਤਾ ਜਾ ਰਿਹਾ ਬਿਜਲੀ ਵਿਭਾਗ ਦੇ ਖਿਲਾਫ ਤੇ ਜੇਈ ਦੇ ਖਿਲਾਫ?
ਸਰ, ਐਕਚੁਅਲੀ ਗੱਲ ਇਹ ਹੈ ਕਿ ਇੱਥੇ ਸਰੇਆਮ ਧੱਕੇਸ਼ਾਹੀ ਹੋ ਰਹੀ ਆ। ਬਿਜਲੀ ਬੋਰਡ ਦੇ ਜੇਈ ਸਾਹਿਬ ਮਨਦੀਪ ਜੀ, ਉਹ ਸਰੇਆਮ ਧੱਕੇਸ਼ਾਹੀ ਕਰ ਰਹੇ ਆ। ਉਹ ਸਾਡੇ ਇੱਥੇ ਪੰਜ ਸੱਤ ਦਸ ਘਰ ਹੈਗੇ ਆ। ਸਾਡੇ ਇੱਥੇ ਘਰਾਂ ਦੇ ਓਪੋਜਿਟ ਸਾਹਮਣੇ ਇੱਥੇ ਟਰਾਂਸਫਾਰਮ ਲਗਾਇਆ ਜਾ ਰਿਹਾ, ਜਿਹੜਾ ਕਿ ਸਾਨੂੰ ਨਹੀਂ ਮਨਜ਼ੂਰ। ਸਾਡੇ ਪਰਿਵਾਰਾਂ ਦੇ ਛੋਟੇ ਛੋਟੇ ਬੱਚੇ ਜਿਹੜੇ ਆ, ਇਹਨਾਂ ਨੂੰ ਇੱਥੇ ਜੀ ਬਹੁਤ ਸਾਨੂੰ ਰਿਸਕ ਆ, ਖਤਰਾ ਆ। ਅਸੀਂ ਕਹਿੰਦੇ ਆ ਕਿ ਇੱਥੇ ਦੋ ਫੁੱਟ ਪਿੱਛੇ ਪੰਚਾਇਤ ਦੀ ਹੀ ਸਾਡੇ ਹਰੀਜਨ ਪਲਾਟਾਂ ਦੀ ਜਗ੍ਹਾ ਆ, ਦੋ ਫੁੱਟ ਪਿੱਛੇ ਅਸੀਂ ਜੇਈ ਸਾਹਿਬ ਨੂੰ ਕਿਹਾ ਕਿ ਇੱਥੇ ਟਰਾਂਸਫਾਰਮਰ ਲਗਾ ਦਿਓ। ਜੇਈ ਸਾਹਿਬ ਕਹਿੰਦੇ ਕਿ ਮੈਂ ਇੱਥੇ ਹੀ ਲਗਾਉਣਾ ਆ, ਤੁਸੀਂ ਜੋ ਕਰਨਾ ਕਰ ਲਓ। ਸਰ, ਸਾਨੂੰ ਅਸੀਂ ਅਸੀਂ ਪ੍ਰਸ਼ਾਸਨ ਅੱਗੇ ਆਸ ਕਰਨੇ, ਉਮੀਦ ਕਰਨੇ ਆ ਕਿ ਸਾਡਾ ਆਪਣੇ ਸਾਨੂੰ ਆਸ਼ਵਾਸਨ ਦਿੱਤਾ ਜਾਏ, ਸਾਡਾ ਇੱਥੇ ਕੰਮ ਗਲਤ ਨਾ ਹੋਇਆ ਜਾਏ। ਇਹ ਧੱਕੇ ਨਾਲ ਕਰ ਰਹੇ ਆ ਔਰ ਇੱਥੇ ਪੰਚਾਇਤ ਦੀ ਜਗ੍ਹਾ ਆ, ਦੋ ਫੁੱਟ ਆ। ਜੇਈ ਸਾਹਿਬ ਕਹਿੰਦੇ ਇੱਥੇ ਹੀ ਕੰਮ- ਇੱਥੇ ਟਰਾਂਸਫਾਰਮਰ ਲਗਾਉਣਾ ਆ, ਸਾਨੂੰ ਜਗ੍ਹਾ ਨਾ ਮਨਜ਼ੂਰ ਆ। ਇਸ ਕਰਕੇ ਅਸੀਂ ਇਹੀ ਚਾਹੁੰਦੇ ਆ ਕਿ ਸਾਨੂੰ ਇੱਥੇ ਬਹੁਤ ਹੀ ਖਤਰਾ ਆ ਟਰਾਂਸਫਾਰਮ ਦਾ, ਤੇ ਇੱਥੇ ਨਾ ਲਗਾਇਆ ਜਾਏ।
ਕਹਿੰਦੇ ਨੇ ਜਦੋਂ ਕੋਈ ਟਾਵਰ ਹੋਏ ਜਾਂ ਟਰਾਂਸਫਾਰਮਰ ਹੋਏ, ਕਿਤੇ ਪ੍ਰੋਬਲਮ ਹੁੰਦੀ ਹੋਏ ਮੁਹੱਲੇ ਵਾਸੀਆਂ ਨੂੰ ਤੇ ਉੱਥੇ ਨਹੀਂ ਲੱਗਦਾ, ਫਿਰ ਵੀ ਧੱਕੇ ਨਾਲ ਲਗਾ ਰਹੇ ਨੇ।
ਹਾਂਜੀ, ਧੱਕੇ ਨਾਲ ਸਰ, ਧੱਕੇ ਨਾਲ। ਜੇਈ ਸਾਹਿਬ ਕਹਿੰਦੇ ਆ ਕਿ ਮੈਂ ਇੱਥੇ ਹੀ ਲਗਾਉਣਾ ਆ। ਸਰ, ਪਤਾ ਨਹੀਂ ਉਹਨਾਂ ਨੂੰ ਕਿਹਦੀ ਕੋਈ ਸਪੋਰਟ ਹੈਗੀ ਆ, ਕਿਹਦੇ ਅ, ਕਿਹਦੇ ਕਿਸੇ ਮ- ਬੰਦੇ ਦੀ, ਅਸੀਂ ਨਾਂ ਹੀ ਲੈਣਾ ਚਾਹੁੰਦੇ, ਪਰ ਉਹ ਕਹਿੰਦੇ ਕਿ ਮੈਂ ਇੱਥੇ ਹੀ ਲਗਾਉਣਾ, ਤੁਸੀਂ ਜੋ ਕਰਨਾ ਕਰ ਲਓ। ਸਰ, ਸਾਡੇ ਇੱਥੇ ਛੋਟੇ ਛੋਟੇ ਬੱਚੇ ਆ, ਸਾਰਿਆਂ ਨੂੰ ਖਤਰਾ ਆ। ਇੱਥੇ ਡੰਗਰ ਪਸ਼ੂ ਰੱਖੇ ਹੋਏ ਲੋਕਾਂ ਨੇ, ਉਹਨਾਂ ਨੂੰ ਖਤਰਾ ਹੈਗਾ ਆ। ਇਹ ਘਰਾਂ ਦੇ ਸਾਹਮਣੇ ਓਪੀਟ ਲਗਾਉਂਦੇ ਪਏ ਆ ਔਰ ਤੁਸੀਂ ਦੇਖੋ, ਦੋ ਫੁੱਟ ਸਾਹਮਣੇ ਹੀ ਜਗ੍ਹਾ ਪੰਚਾਇਤ ਦੀ ਆ। ਜੇ ਸਾਹਿਬ ਕਹਿੰਦੇ ਕਿ ਮੈਂ ਪੰਚਾਇਤ ਦੀ ਜਗ੍ਹਾ ਵਿੱਚ ਟਰਾਂਸਫਾਰਮ ਨਹੀਂ ਲਗਾਉਣਾ ਔਰ ਉੱਥੇ ਦੋ ਫੁੱਟ ਡੰਗਾ ਲੱਗਿਆ ਹੋਇਆ ਆ। ਉਹ ਸਰ, ਇੱਥੇ ਪਹਿਲਾਂ ਵੀ ਇੱਕ ਟਰਾਂਸਫਾਰਮ ਲੱਗਿਆ ਹੋਇਆ, ਉਹ ਵੀ ਚਾਰ ਦੀਵਾਰੀ ਅੰਡਰ ਲੱਗਿਆ ਹੋਇਆ ਆ। ਇਹ ਸਰ ਸਾਡੀ ਪੰਚਾਇਤ ਦੀ ਜਗ੍ਹਾ ਆ, ਗਰਾਊਂਡ ਕੱਟੀ ਹੋਈ ਆ ਔਰ ਵਾਟਰ ਸਪਲਾਈ ਵੀ ਸਾਈਡ ਤੇ ਕੱਟੀ ਹੋਈ ਆ, ਉਹਦੇ ਸਾਈਡ ਤੇ ਜਗ੍ਹਾ ਆ। ਪਰ ਸਰ, ਜੇਈ ਸਾਹਿਬ ਕਹਿੰਦੇ ਮੈਂ ਇੱਥੇ ਲਗਾਉਣਾ ਹੈ। ਸਰ, ਪਤਾ ਨਹੀਂ ਕੀ ਮਜਬੂਰੀ ਉਹਦੀ ਜਾਂ ਕੀ ਆ, ਕੋਈ ਧੱਕੇਸ਼ਾਹੀ ਸਰੇਆਮ ਕਰਦੇ ਪਏ ਆ।
ਦੇਖਿਆ ਆਪਣਾ।
ਚੰਚਲਾ ਦੇਵੀ ਜੀ।
ਕੀ ਪ੍ਰੋਬਲਮ ਆ ਰਹੀ ਹੈ ਜਿਹੜਾ ਤੁਸੀਂ ਰੋਸ਼ ਕਰਨ ਦੇ ਹੋ ਮੁਹੱਲੇ ਵਿੱਚ?
ਸਰ ਜੀ, ਇਹ ਸਾਡੇ ਨਾ ਬੂਹੇ ਦੇ ਵਿੱਚ ਲੱਗੇ ਕਰਦਾ ਟਰਾਂਸਫਾਰਮ। ਕੱਲ੍ਹ ਨੂੰ ਸਾਡੇ ਇੱਥੇ ਛੋਟੇ ਛੋਟੇ ਬੱਚੇ ਵੀ ਹੈ, ਡੰਗਰ ਵੀ ਹੈਗੇ ਆ। ਕੱਲ੍ਹ ਨੂੰ ਸਿਰ ਮਾਰਨ ਚਾਹੇ ਕੁਛ ਵੀ ਕਰਨ, ਸਿਰਫ ਦੋ ਫੁੱਟ ਡੰਗਾ ਇਹਦੇ ਪਿਛਲੇ ਪਾਸੇ ਲੈ ਜਾਣਾ, ਉਹ ਵੀ ਪੰਚਾਇਤ ਦੀ ਜਗ੍ਹਾ ਉੱਥੇ ਲਾ ਦੇਣ, ਸਾਨੂੰ ਹੋਰ ਕੋਈ ਦਿੱਕਤ ਨਹੀਂ ਹੈ। ਅਸੀਂ ਸਿਰਫ ਇਹੀ ਕਹਿੰਦੇ ਹਾਂ ਵੀ ਸਿਰਫ ਇੱਥੇ ਸੜਕ 'ਚ ਨਹੀਂ ਲੱਗਣਾ ਚਾਹੀਦਾ, ਸੜਕ ਦੇ ਪਾਰਲੇ ਪਾਸੇ ਲੱਗ ਜੇ, ਹੋਰ ਸਾਨੂੰ ਕੋਈ ਦਿੱਕਤ ਨਹੀਂ ਹੈ। ਅਸੀਂ ਸਿਰਫ ਇਹੀ ਗੱਲ ਕਹਿੰਦੇ ਹਾਂ ਵੀ ਟਰਾਂ ਡੰਗੇ ਦੇ ਪਿਛਲੇ ਪਾਸੇ ਲੱਗ ਜੇ, ਦੋ ਫੁੱਟ ਬਾਹਰਲੇ ਪਾਸੇ ਟਰਾਂਸਫਾਰਮ।
ਤੁਸੀਂ ਇਕੱਠੇ ਹੋਏ, ਮੌਕੇ ਦੇ ਅਧਿਕਾਰੀ ਵੀ ਆਏ ਨੇ ਬਿਜਲੀ ਵਾਲੇ?
ਹਾਂਜੀ, ਆਏ ਹੋਏ ਆ ਨਾ।
ਕੀ ਕਹਿੰਦੇ ਨੇ?
ਉਹ ਬਸ ਇਹੀ ਕਹਿ ਰਹੇ ਕਹਿ ਰਹੇ ਆ, ਸਾਰਿਆਂ ਸਾਰੇ ਜਣੇ ਕਹਿ ਰਹੇ ਆ, ਇੱਕ ਅਧਿਕਾਰੀ ਨਹੀਂ ਕਹਿ ਰਿਹਾ। ਸਾਰੇ ਜਣੇ ਇਹੀ ਕਹਿੰਦੇ ਵੀ ਅਸੀਂ ਜ਼ਬਰਦਸਤੀ ਇੱਥੇ ਹੀ ਲਾਉਣਾ ਹੈ ਟਰਾਂਸਫਾਰਮ, ਅਸੀਂ ਬਾਹਰ ਨਹੀਂ ਲਾਉਣਾ।
ਕਿਆ ਕੋਈ ਰੰਜਿਸ਼ਬਾਜੀ ਹੈਗੀ ਹੈ?
ਇਹ ਨਹੀਂ ਪਤਾ ਸਾਨੂੰ ਵੀ ਰੰਜਿਸ਼ਬਾਜੀ ਹੋ ਸਕਦੀ ਹੈ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਬਸ ਇਹੀ ਕਹਿੰਦੇ ਆ ਵੀ ਸਰ ਡੰਗੇ ਤੋਂ ਸਰ ਡੰਗੇ ਤੋਂ ਪਾਰ ਲੱਗਣਾ ਚਾਹੀਦਾ ਸਾਡਾ ਟਰਾਂਸਫਾਰਮ, ਪੰਚ ਇੱਥੇ ਰਸਤੇ ਦੇ ਵਿੱਚ ਨਹੀਂ ਲੱਗਣਾ ਚਾਹੀਦਾ, ਸੜਕ 'ਚ ਨਹੀਂ ਲੱਗਣਾ ਚਾਹੀਦਾ।
ਕੀ ਨਾਮ ਹੈ ਆਪਣਾ?
ਮੇਰਾ ਨਾਮ ਰੇਨੂ।
ਕੀ ਦਿੱਕਤ ਹੈਗੀ ਹੈ, ਤੁਸੀਂ ਨਾਅਰੇਬਾਜ਼ੀ ਕਰ ਰਹੇ ਜੇਈ ਦੇ ਖਿਲਾਫ ਤੇ ਬਿਜਲੀ ਵਿਭਾਗ ਦੇ ਖਿਲਾਫ?
ਸਰ, ਸਾਨੂੰ ਨਾ ਦਿੱਕਤ ਹੈ ਕਿ ਸਾਡੇ ਛੋਟੇ ਛੋਟੇ ਬੱਚੇ ਆ, ਸਾਨੂੰ ਪਰੇਸ਼ਾਨੀ ਹੈ ਕਿ ਸਾਡੇ ਦਰਵਾਜ਼ੇ ਦੇ ਵਿੱਚ ਲਗਾਉਂਦੇ ਪਏ ਆ ਬੂਹੇ ਵਿੱਚ, ਅਸੀਂ ਲਗਾਉਣ ਨਹੀਂ ਦੇਣਾ ਇੱਥੇ। ਸਾਨੂੰ ਪਰੇਸ਼ਾਨੀ ਆ, ਅਸੀਂ ਕਹਿੰਦੇ ਹਾਂ ਕਿ ਉੱਥੇ ਲੱਗੇ, ਪੰਚਾਇਤ ਦੀ ਜਗ੍ਹਾ ਹੈਗੀ ਆ, ਉਹਦੇ ਬਾਵਜੂਦ ਵੀ ਸਾਡੇ ਇੱਥੇ ਲਗਾਉਂਦੇ ਪਏ ਆ ਗੇਟ 'ਚ, ਅਸੀਂ ਨਹੀਂ ਲਗਾਉਣ ਦੇਣਾ ਹੈਗਾ।
ਅਸੀਂ ਜੇ ਸਾਹਿਬ ਨੂੰ
ਹਾਂਜੀ, ਅਸੀਂ ਜੇਈ ਸਾਹਿਬ ਨੂੰ ਬੋਲਿਆ, ਸਾਡੀ ਕੁਛ ਨਹੀਂ ਮੰਗ, ਸਾਡੀ ਕੁਛ ਨਹੀਂ ਮੰਨਦੇ ਪਏ, ਉਹ ਗੱਲ ਨਹੀਂ ਮੰਨਦੇ ਪਏ।
ਮੌਕੇ ਦੇ ਅਧਿਕਾਰੀ ਆਏ ਦੇ ਨੇ ਬਿਜਲੀ ਵਿਭਾਗ ਦੇ?
ਹਾਂਜੀ, ਆਏ ਦੇ ਆ, ਉਹ ਕੁਛ ਸਾਡੀ ਸੁਣਦੇ ਨਹੀਂ ਪਏ ਬਸ।
ਕੀ ਕਹਿੰਦੇ ਨੇ?
ਅਸੀਂ ਸਿਰਫ ਇਹੀ ਕਿਹਾ ਵੀ ਦੋ ਫੁੱਟ।
ਕੁਛ ਨਹੀਂ, ਉਹ ਕਹਿੰਦੇ ਨਹੀਂ ਲੱਗਣਾ, ਅਸੀਂ ਇੱਥੇ ਹੀ ਲਗਾਉਣਾ ਵਾ। ਸਾਡੀ ਇਹੀ ਮੰਗ ਆ, ਅਸੀਂ ਨਹੀਂ ਲਗਾਉਣ ਦੇਣਾ। ਸਾਡੇ ਦਸ ਬਾਰਾਂ ਘਰ ਆ, ਸਾਨੂੰ ਦਿੱਕਤ ਹੈ, ਅਸੀਂ ਨਹੀਂ ਇੱਥੇ ਲੱਗਣ ਦੇਣਾ, ਚਾਹੇ ਕੁਛ ਵੀ ਹੋ ਜਾਏ।
ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਸੀ ਮ- ਮਨਦੀਪ ਸਿੰਘ।
ਜੇਈ ਹੋ ਤੁਸੀਂ ਬਿਜਲੀ ਦੇ?
ਜੀ ਸਰ, ਜੀ ਸਰ, ਹਾਂਜੀ।
ਇਹ ਜਿਹੜਾ ਗਿੱਦੜਪੁਰ ਸ਼ੇਰਪੁਰ ਦੇ ਵਿੱਚ ਇੱਕ ਰੋਸ਼ ਕੀਤਾ ਜਾ ਰਿਹਾ ਤੁਹਾਡੇ ਖਿਲਾਫ ਟਰਾਂਸਫਾਰਮ ਨੂੰ ਲੈ ਕੇ, ਕੀ ਹੈਗਾ ਮਾਮਲਾ?
ਹਾਂਜੀ, ਮਾਮਲਾ ਕੋਈ ਨਹੀਂ ਸਰ, ਐਸਟੀਮੇਟ ਪਾਸ ਹੋਇਆ ਜੀ, ਠੀਕ ਹੈ ਜੀ। ਇਹ ਕਹਿ ਰਿਹਾ ਕਿ ਚਾਰ ਦੀਵਾਰੀ ਦੇ ਅੰਦਰ ਟਰਾਂ- ਆਪਣੇ ਟਰਾਂਸਫਾਰਮਰ ਰੱਖਣਾ, ਜਦ ਕਿ ਮਹਿਕਮੇ ਦੀਆਂ ਹਦਾਇਤਾਂ ਕਹਿੰਦੀਆਂ ਕਿ ਕੋਈ ਵੀ ਚਾਰ ਦੀਵਾਰੀ ਦੇ ਅੰਦਰ ਅਸੀਂ ਟਰਾਂਸਫਾਰਮਰ ਨਹੀਂ ਰੱਖ ਸਕਦੇ। ਇਹਨਾਂ ਦੇ ਬੂਹੇ ਦੇ ਅੱਗੇ ਟਰਾਂਸਫਾਰਮਰ ਆਇਆ ਸੀ, ਇਹਨਾਂ ਨੇ ਕਿਹਾ ਸੀ ਥੋੜ੍ਹਾ ਉਹਨੂੰ ਅੱਗੇ ਕਰ ਦਿਓ। ਅਸੀਂ ਇਹਨਾਂ ਦੀ ਗੱਲ ਮੰਨ ਕੇ ਉਹਨੂੰ ਅੱਗੇ ਕਰਤਾ। ਹੁਣ ਇਹ ਉੱਥੇ ਵੀ ਨਹੀਂ ਲੱਗਣ ਦਿੰਦੇ, ਸਰਕਾਰੀ ਕੰਮ 'ਚ ਵਿ- ਵਿਘਨ ਪਾ ਰਹੇ ਆ। ਸ- ਸਾਰੇ ਪਿੰਡ ਦੇ ਸਹਿਮਤ ਹੈਗੇ ਆ ਇੱਥੇ ਲੱਗਣ 'ਚ, ਨਾਲੇ ਅਸੀਂ ਕਿਸੇ ਦੀ ਜਗ੍ਹਾ 'ਚ ਨਹੀਂ ਲਾ ਰਹੇ ਸਰ।
ਤੁਹਾਡੇ ਤੁਹਾਡੇ ਬੈਕ ਸਾਈਡ ਇੱਕ ਟਰਾਂਸਫਾਰਮ ਲੱਗਾ, ਕਹਿੰਦੇ ਉਹ ਵੀ ਸਰਕਾਰੀ 'ਚ ਲੱਗਾ,
ਕਿਹੜਾ ਉਹ ਸਰ ਵੇਖੋ ਜੀ, ਉਹ ਜਿਹੜੇ ਵੀ ਜੇਈ ਨੇ ਲਾਇਆ ਉਹ ਅਜ ਜਵਾਬਦਾਰੀ ਉਹਦਾ ਜੀ।
ਮਤਲਬ ਗਲਤ ਲਗਾਇਆ ਉਹ ਵੀ ਫਿਰ ਇਹਦਾ।
ਉਹ ਨਹੀਂ ਨਹੀਂ, ਉਹ ਮੈਂ ਨਹੀਂ ਕਹਿੰਦਾ ਗਲਤ ਲਾਇਆ, ਬਿਲਕੁਲ ਨਹੀਂ ਕਵਾਂਗਾ।
ਅੱਛਾ ਅੱਛਾ ਇੱਕ ਗੱਲ ਸੀਗੀ ਕਿ ਕਹਿੰਦੇ ਨੇ ਜਦੋਂ ਪਿੰਡ ਵਾਸੀਆਂ ਨੂੰ ਜਾਂ ਮੁਹੱਲਾ ਵਾਸੀਆਂ ਨੂੰ ਕੋਈ ਪ੍ਰੋਬਲਮ ਹੋਏ, ਟਾਵਰ ਹੋਏ, ਚਾਹੇ ਬਿਜਲੀ ਦੇ ਖੰਭੇ ਹੋਣ, ਚਾਹੇ ਟਰਾਂਸਫਾਰਮ, ਉੱਥੇ ਨਹੀਂ ਲਗਾਇਆ ਜਾ ਸਕਦਾ, ਫਿਰ ਵੀ ਲੱਗ ਸਕਦਾ, ਤੁਸੀਂ ਲਗਾ ਰਹੇ।
ਠੀਕ ਆ, ਠੀਕ ਆ, ਹਾਂ। ਨਹੀਂ ਨਹੀਂ, ਅਸੀਂ ਸਰ ਧੱਕੇਸ਼ਾਹੀ ਕਿ ਕਿਸੇ ਨਾਲ ਨਹੀਂ ਕਰ ਰਹੇ, ਅਸੀਂ ਕਿਸੇ ਨਾਲ ਨਹੀਂ ਧੱਕੇਸ਼ਾਹੀ ਕਰ ਰਹੇ। ਅਸੀਂ ਤਾਂ ਜਿਨ੍ਹਾਂ ਨੇ ਸਾਡੀ ਜਿਨ੍ਹਾਂ ਨੇ ਤੁਹਾਨੂੰ ਆਪਣੇ ਆਪੋਜੀਟ, ਜਿਨ੍ਹਾਂ ਨੇ ਜਿਹੜੇ ਕੰਮ ਰੋਕਦੇ ਪਏ ਆ, ਅਸੀਂ ਵੀ ਅਸੀਂ ਤਾਂ ਉਹਨਾਂ ਨੂੰ ਵੀ ਨਾਲ ਲੈ ਕੇ ਚੱਲ ਰਹੇ ਹਾਂ ਜੀ। ਅਸੀਂ ਕਿਸੇ ਦੀ ਗੱਲ ਨਹੀਂ, ਆਪਣੇ ਸਰਕਾਰੀ ਥਾਂ ਚਲਾ ਰਹੇ ਹਾਂ ਜੀ ਆਪਣੇ। ਇਹ ਇਹਨਾਂ ਦੀ ਸਿਰਫ ਇਹਨਾਂ ਦੀ ਮੰਗ ਸੀ, ਇਹਨਾਂ ਦੇ ਗੇਟ ਅੱਗੇ ਆ ਰਿਹਾ ਸੀ ਟਰਾਂਸਫਾਰਮ, ਇਹ ਕਹਿੰਦੇ ਗੇਟ ਤੋਂ ਅੱਗੇ ਕਰਨਾ, ਮੈਂ ਮੈਂ ਜੀ ਅੱਗੇ ਕਰਤਾ। ਠੀਕ ਹੈ ਜੀ। ਹੋਰ।